ਹੈਲੋ, ਹਾਂਜੀ ਭਾਜੀ।
ਸਰਜੀਤ ਬੋਲਦਾ, ਤੇਰਾ ਮਕਾਨ ਮਾਲਕ।
ਹਾਂਜੀ, ਹਾਂਜੀ ਵੀਰ ਜੀ।
ਉਹ ਕੀ ਗੱਲ ਹੋ ਗਈ ਯਾਰ, 3 ਮਹੀਨੇ ਹੋ ਗਏ ਤੇਰਾ ਕਿਰਾਇਆ ਨਹੀਂ ਹੋਇਆ, ਉੱਪਰੋਂ 10,000 ਰੁਪਏ ਤੂੰ ਫਾਈਨੈਂਸ ਤੇ ਲੈ ਕੇ ਗਿਆ ਵਾ, ਨਾ ਤੂੰ ਉਹਦੀ ਕਿਸ਼ਤਾਂ ਮੋੜਦਾ, ਸੱਤ ਕਿਸ਼ਤਾਂ ਉਹਦੀਆਂ ਟੁੱਟ ਗਈਆਂ। ਕਿੱਥੇ ਰਹਿਣਾ ਤੂੰ, ਨਾ ਫੋਨ ਚੱਕਦਾ?
ਵੀਰ ਜੀ, ਮੈਂ ਨਾ ਬਿਮਾਰ ਸੀਗਾ 10-15 ਦਿਨ ਬਾਅਦ, ਹੁਣ ਅੱਜ ਦੁਕਾਨ ਲਾਈ ਹੈ ਜੀ। ਮੈਂ
ਯਾਰ ਤੂੰ ਪੈਸੇ ਦੱਸ ਮੇਰੇ ਕਦ ਦੇਣੇ ਆ?
ਉਹ ਮੈਂ ਅੱਜ ਹੀ ਲਾਈ ਜੀ ਦੁਕਾਨ, ਮੈਂ ਹੁਣ ਤੁਹਾਨੂੰ ਕਰ ਦਿੰਦਾ ਜੀ, ਕੋਈ ਸ਼ਾਮ ਨੂੰ ਦੇ ਦੇਣਾ, ਥੋੜ੍ਹਾ ਬਹੁਤਾ ਕਰ ਦੂੰਗਾ। ਅੱਜ ਦੁਕਾਨ ਲਾਈ ਹੈ ਜੀ 2-3 ਦਿਨ ਬਾਅਦ।
ਸ਼ਾਮ ਨੂੰ ਮੈਂ ਤੇਰੇ ਕੋਲ ਆ ਕੇ ਜਾਊਂਗਾ, ਪੈਸੇ ਦੀ ਤਿਆਰੀ ਰੱਖੀਂ ਆਪਣੀ।
ਠੀਕ ਹੈ ਜੀ। ਪਰਮਾਤਮਾ ਗਾਹਕ ਭੇਜ ਦੇ, ਸ਼ਾਮ ਨੂੰ ਪੈਸੇ ਵੀ ਦੇਣੇ ਮਾਲਕਾਂ ਦੇ, ਗਾਹਕ ਹੀ ਨਹੀਂ ਹੈਗਾ।
ਉਹ ਆ ਵੀ ਮੁੰਡਿਆ, ਕੀ ਕੀ ਬਣਾਉਣਾ?
ਵੀਰ ਜੀ, ਨਿਊਡਲਸ, ਮੋਮੋਸ।
ਅੱਛਾ।
ਤੇ ਨਾਲ ਸਪਰਿੰਗ ਰੋਲ ਵਗੈਰਾ।
ਚਾਂਪਾਂ ਚੂੰਪਾਂ ਵੀ ਹੈ?
ਸੋਇਆ ਚਾਂਪ ਵੀ ਹੈਗੀ ਜੀ, ਕੋਲਡ ਡਰਿੰਕ ਵੀ ਹੈ, ਹਾਂਜੀ।
ਐਦਾਂ ਕਰ ਫਿਰ, ਸਾਰਾ ਇੱਕ ਇੱਕ ਪਲੇਟਾਂ ਲਾ ਦੇ ਆਹ।
ਲਾ ਦਿੰਦੇ
ਅਸੀਂ ਗੱਡੀ ਦੇ ਕੋਲੇ ਖੜੇ ਆ, ਮੈਂ ਲਿਆ ਫਿਰ ਕੋਲਡ ਡਰਿੰਕ ਵੀ ਦੇ। ਓ ਯਾਰ, ਕੋਲਡ ਡਰਿੰਕ ਵੀ ਲਿਆ ਇੱਕ, 2 ਲੀਟਰ ਵਾਲੀ ਓ ਲਿਆਈਂ।
ਵੀਰੇ, ਇੰਨਾ ਸਮਾਨ? ਇਹਦਾ 1000-1500 ਬਿੱਲ ਬਣ ਜਾਣਾ।
ਓ ਯਾਰ, ਆਪਾਂ ਲਾਨੇ ਆ ਕੋਈ ਸਕੀਮ, ਬਿੱਲ ਦੇਣਾ ਕਿਹਨੇ ਐ? ਖਾਓ। ਓ ਹਾਂ ਵੀ ਮੁੰਡਿਓ, ਆ ਗਿਆ ਸਵਾਦ?
ਪੂਰਾ, ਪੂਰਾ।
ਮਜ਼ਾ ਆ ਗਿਆ ਨਾ ਪੂਰਾ?
ਮਜ਼ਾ ਹੀ ਆ ਗਿਆ।
ਚੱਲ ਫਿਰ ਹੁਣ ਆਪਾਂ ਲਾਨੇ ਆ ਸਕੀਮ, ਹੁਣ ਤੁਹਾਨੂੰ ਦਿਖਾਨਾ ਮੈਂ ਆਪਣੀ ਚਮਤਕਾਰ, ਠੀਕ ਆ? ਉਹ ਆਹ ਕੀ ਜਲੂਸ ਕੱਢਿਆ ਤੰਨੇ ਯਾਰ, ਵਾਲ ਵਿੱਚ ਪਾਤਾ ਸਾਲਾ, ਸਾਰਾ ਸਵਾਦ ਖਰਾਬ ਕਰਤਾ।
ਸਰ, ਮੈਂ ਕਿੱਥੋਂ ਵਾਲ ਪਾ ਦੇਣਾ ਜੀ? ਮੈਂ ਤਾਂ ਆਪਣੇ ਵੱਲੋਂ ਬਹੁਤ ਵਧੀਆ ਬਣਾਇਆ, ਤੁਹਾਨੂੰ ਹੋਰ ਪਲੇਟ ਬਣਾ ਦਿੰਦਾ।
ਉਹ ਪਲੇਟ ਪਲੂਟ ਕੋਈ ਨਹੀਂ ਲੈਣੀ ਅਸੀਂ, ਆ ਚੱਕ ਆਪਣੀ ਚਾਂਪ, ਅਸੀਂ ਨਹੀਂ ਦੇਣਾ ਕੋਈ ਪੈਸਾ ਪੂਸਾ। ਨਹੀਂ ਬਣਾ ਕੇ ਜੀ ਨੈੱਟ ਤੇ ਆਪਾਂ ਚਾੜ੍ਹਦੇ ਵੀਡੀਓ, ਨੂੰ ਪਤਾ ਲੱਗ ਜੂਗਾ ਕਿੱਦਾਂ ਗੰਦ ਖਿਲਾਈਦਾ ਲੋਕਾਂ ਨੂੰ।
ਗਰੀਬ।
ਉਹ ਕੋਈ ਗਰੀਬ ਗਰੂਬ ਨਹੀਂ ਹੈਗਾ ਯਾਰ, ਬਣਾ ਇਹਦੀ ਵੀਡੀਓ ਬਣਾ ਤੂੰ।
ਉਹ ਤੁਹਾਨੂੰ ਪਲੇਟ ਹੋਰ ਲਾ ਦਿੰਦਾ।
ਉਹ ਨਹੀਂ ਨਹੀਂ, ਸਾਨੂੰ ਪਲੇਟ ਕੋਈ ਨਹੀਂ ਚਾਹੀਦੀ।
ਵੀਰੇ, ਗਲਤੀ ਹੋ ਗਈ, ਮਾਫ ਕਰ ਦਿਓ। ਵੀਰ ਜੀ, ਪੈਸੇ ਰਹਿਣ ਦਿਓ ਤੁਸੀਂ, ਵੀਡੀਓ ਨਾ ਬਣਾਓ ਪਲੀਜ਼।
ਉਹ ਚੱਲ ਛੱਡ ਯਾਰ, ਅੱਗੇ ਨੂੰ ਧਿਆਨ ਰੱਖੀਂ ਚੰਗਾ।
ਠੀਕ।
ਕੀ ਬਦਤਮੀਜ਼ੀ ਹੈ ਇਹ?
ਚਾਚਾ, ਸਤਿ ਸ਼੍ਰੀ ਅਕਾਲ।
ਅੱਗੇ ਆ ਜਾਓ।
ਸਤਿ ਸ੍ਰੀ ਅਕਾਲ। ਉਹ ਗਰੀਬ ਦਾ ਨੁਕਸਾਨ ਕਰ ਰਹੇ ਹੋ ਤੁਸੀਂ, ਚੰਗੀਆਂ ਗੱਲਾਂ ਇਹ? ਤੁਹਾਨੂੰ ਵੀ ਜਾਣਦਾ ਮੈਂ ਚੰਗੀ ਤਰ੍ਹਾਂ, ਤੁਹਾਡੇ ਪਰਿਵਾਰ ਨੂੰ, ਉਹ ਗਰੀਬ ਨੂੰ ਵੀ ਜਾਣਦਾ ਮੈਂ ਚੰਗੀ ਤਰ੍ਹਾਂ। ਤੁਸੀਂ ਆਪਣੇ ਜੀਭ ਦੇ ਸਵਾਦ ਲਈ ਉਹ ਗਰੀਬ ਦਾ ਕਿੰਨਾ ਨੁਕਸਾਨ ਕਰ ਰਹੇ ਹੋ। ਤੁਹਾਨੂੰ ਪਤਾ ਉਹ ਕਿੱਦਾਂ ਦੁਕਾਨਦਾਰੀ ਚਲਾ ਰਿਹਾ? ਤੂੰ ਸੋਚੋ ਉਹਨਾਂ ਬਾਰੇ ਵੀ ਮਾੜਾ ਮੋਟਾ, ਕਿ ਤੇਰੇ ਪਿਓ ਨੂੰ ਫੋਨ ਕਰਾਂ, ਦੱਸਾਂ ਉਹਨੂੰ?
ਨਹੀਂ ਨਹੀਂ ਚਾਚਾ, ਨਹੀਂ ਨਹੀਂ।
ਅੱਗੇ ਨੂੰ ਇਹੋ ਜਿਹੀ ਗਲਤ ਹਰਕਤ ਨਹੀਂ ਕਰਨੀ ਕੋਈ ਵੀ।
ਚਾਚਾ, ਗਲਤੀ ਹੋ ਗਈ, ਮੈਂ ਪੈਸੇ ਦੇ ਦਿੰਦਾ।
ਦੋ ਉਹਦੇ ਪੈਸੇ। ਚਲੋ, ਸੌਰੀ ਫੀਲ ਕਰੋ ਨਾਲੇ ਉਹਨੂੰ।
ਵੀਰ ਜੀ, ਕਿੰਨੇ ਪੈਸੇ ਹੈ ਜੀ?
ਜੋ ਮਰਜ਼ੀ ਨਹੀਂ, ਜਿੰਨੇ ਬਣਦੇ ਉਹ ਦੇ ਦਿਓ। ਕਿੰਨੇ ਬਣਦੇ ਤੁਹਾਡੇ?
500 ਬਣ।
ਦੋ 500 ਰੁਪਇਆ।
ਲਓ ਵੀਰ ਜੀ।
ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਕਰਨੀ ਕੋਈ। ਮੈਨੂੰ ਨਹੀਂ ਹੱਥ ਜੋੜਨੇ ਇੱਧਰ।
ਗਲਤੀ ਹੋ ਗਈ ਵੀਰ ਜੀ, ਸੌਰੀ ਜੀ।
ਦੁਨੀਆ ਤੇ ਭੇਜਣ ਵਾਲਾ ਬੰਦਿਆ ਸਾਂਭੂ ਤੈਨੂੰ ਆਪੇ। ਦਾਣਾ ਪਾਣੀ ਓਏ ਉਹਨੇ ਪਹਿਲਾਂ ਲਿਖਿਆ, ਤੇਰੀ ਨਜ਼ਰ ਬੇਚੈਨ ਤੈਨੂੰ ਤਾਂ ਨਹੀਂ ਦਿਖਿਆ।